ਜੀ ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ। ਟਾਈਮ ਜੀ 5 ਵੱਜ ਗਏ ਤੇ ਆਪਾਂ ਲੇਟ ਹੀ ਕਰੀਏ ਸ਼ੁਰੂਆਤ ਤੇ ਕੰਮ ਬਸ ਕਰਦੇ ਹਾਂ ਸਟਾਰਟ, ਹਨਾ। ਸਬਜ਼ੀ ਅਸੀਂ ਕੱਦੂ ਚੀਰ ਕੇ ਰੱਖ ਲਿਆ ਮੈਂ ਤੇ ਜਸ਼ਨ ਨੇ, ਤੇ ਸਬਜ਼ੀ ਆਪਣੀ ਚੀਰੀ ਪਈ ਹੈ ਤੇ ਬਸ ਕੱਪੜਿਆਂ ਤਹਿ ਲਾ ਕੇ ਆਪਾਂ ਸਲਾਹ ਮੈਂ ਕਰਦੀ ਹਾਂ ਵੀ ਪਹਿਲਾਂ ਝਾੜੂ ਕੱਢ ਦਈਏ, ਝਾੜੂ ਕੱਢ ਕੇ ਫਿਰ ਇਹ ਤੋਂ ਬਾਅਦ ਭਾਂਡੇ ਵਗੈਰਾ ਚੱਕਾਂਗੇ। ਤੇ ਕੱਲ੍ਹ ਜੀ ਬਸ ਬਲੌਗ ਨਹੀਂ ਆਇਆ ਹਨਾ, ਥੋੜ੍ਹਾ ਜਿਹਾ ਤਾਂ ਕੁਛ ਤਾਂ ਬਣਿਆ ਨਹੀਂ, ਕੱਲ੍ਹ ਬੁੜੀਆਂ ਵਾਲੀਆਂ ਆਈਆਂ ਤੇ ਟਾਈਮ ਹੀ ਨਹੀਂ ਮਿਲਿਆ ਸ਼ਾਰਟ ਲੈਣ ਦਾ ਬਿਲਕੁਲ ਵੀ। ਭੈੜਾ ਲੱਗਦਾ ਹਨਾ ਸ਼ਾਰਟ ਲੈਂਦੇ ਆ, ਮਤਲਬ ਕੱਲ੍ਹ ਆਏ ਹੋਈ ਗਿਆ ਹਨਾ ਵੀ ਦੋ ਆ ਗਈਆਂ, ਦੋ ਜਾ ਵੜੀਆਂ ਬੁੜੀਆਂ, ਦੋ ਆ ਗਈਆਂ, ਦੋ ਜਾ ਵੜੀਆਂ। ਇਸ ਕਰਕੇ ਨਾ ਕੱਲ੍ਹ ਬਲੌਗ ਹੀ ਨਹੀਂ ਬਣਿਆ ਹੀ ਨਹੀਂ ਸਾਤੋਂ, ਸ਼ਾਰਟ ਹੀ ਨਹੀਂ ਲਏ ਗਏ। ਤੇ ਸ਼ਾਰਟ ਨਹੀਂ ਲਏ ਗਏ ਫਿਰ ਤੁਹਾਨੂੰ ਪਤਾ ਹੈ ਵੀ ਅਪਲੋਡ ਵੀ ਕਿੱਥੋਂ ਕਰਦੇ ਅਸੀਂ ਹਨਾ। ਤੇ ਚਲੋ ਮੈਂ ਕਿਹਾ ਅੱਜ ਆਪਾਂ ਬਲੌਗ ਬਣਾਉਣੇ ਆ। ਤੇ ਅੱਜ ਵੀ ਖੈਰ ਬੁੜੀਆਂ ਤਾਂ ਬਹੁਤ ਆਈਆਂ, ਪਰ ਮੰਮੀ ਅੱਜ ਜਾ ਵੜੇ ਗਿੱਦੜਬਾਹਾ, ਕਿਉਂਕਿ ਸਾਡੇ ਦੋਹਤੇ ਦਾ ਫੋਨ ਆ ਗਿਆ ਸੀ, ਕਹਿੰਦਾ ਵੀ ਮਾਮੀ ਤੂੰ ਆ ਜਾ, ਚੱਲ ਕੱਲ੍ਹ ਨੂੰ ਭੋਗ ਹੈ, ਵੀ ਚੱਲ ਸਹਾਰਾ ਹੀ ਹੁੰਦਾ ਕੋਲੇ। ਤੇ ਸਾਡੇ ਮੰਮੀ ਗਏ ਅੱਜ ਗਿੱਦੜਬਾਹਾ ਤੇ ਕੱਲ੍ਹ ਨੂੰ ਅਸੀਂ ਚੱਲਾਂਗੇ ਭੋਗ ਤੇ। ਤੇ ਆ ਜਾਵਾਂਗੇ ਟਾਈਮ ਨਾਲ ਗੱਡੀ ਤੇ
ਕਿੰਨੇ ਕੁ ਵਜੇ ਆ ਜਾਣਗੇ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਟਾਈਮ ਨਾਲ ਹੀ ਆ ਜਾਵਾਂਗੇ ਪੁੱਤ।
ਜਦੋਂ ਅਸੀਂ ਆ ਗਏ।
ਉਦੋਂ ਪਹਿਲਾਂ ਹੀ ਆ ਜਾਵਾਂਗੇ। ਤੇ ਬਾਕੀ ਜੀ ਹਨਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਜਣੇ ਬਹੁਤ ਸਪੋਰਟ ਕਰੀ ਜਾਂਦੇ ਹੋ, ਬਹੁਤ ਸੋਹਣੇ ਸੋਹਣੇ ਹਨਾ ਕਮੈਂਟ ਕਰਦੇ ਹੋ, thank you ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੱਜ ਆਪਾਂ ਨੂੰ ਇੱਕ ਭੈਣ ਦਾ ਹੋਰ ਨੰਬਰ ਮਿਲ ਗਿਆ ਹਨਾ, ਜਿਨ੍ਹਾਂ ਨਾਲ ਕਿ ਆਪਾਂ ਗੱਲ ਕਰੀ, ਮਨਪ੍ਰੀਤ ਦੀਦੀ ਹੈ ਹਨਾ, ਤੇ ਉਹਨਾਂ ਦੇ ਤਿੰਨ ਬੇਟੀਆਂ ਨੇ ਤੇ ਅਸੀਂ ਬਹੁਤ ਟਾਈਮ ਗੱਲ ਕਰੀਏ ਘੰਟੇ ਵਾਂਗੂ। ਬਹੁਤ ਨਾਈਸ ਨੇਚਰ ਦੇ ਆ ਭੈਣ ਤੇ ਅਸੀਂ ਵਧੀਆ ਗੱਲਾਂ ਮਾਰੀਆਂ ਤੇ ਬਹੁਤ ਬਹੁਤ ਉਹਨਾਂ ਨੂੰ ਆਪਾਂ thank you ਕਹਿਣੇ ਆ ਨਾ ਵੀ ਸਾਨੂੰ ਹਨਾ ਇੰਨੀ ਕੁ ਕਾਬਲ ਸਮਝਿਆ ਵੀ ਤੁਸੀਂ ਸਾਡਾ ਨੰਬਰ ਲਿਆ ਹਨਾ, ਸਾਡੇ ਨਾਲ ਗੱਲ ਕਰੀ ਤੇ ਬੇਟੀਆਂ ਵਾਸਤੇ ਸਾਡੇ ਜਸ਼ਨ ਤੇ ਪ੍ਰੀਤ ਵਾਸਤੇ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹਨਾ। ਤੇ ਸਾਰਿਆਂ ਦਾ ਹੀ ਧੰਨਵਾਦ ਹੈ ਜੀ, ਐਂ ਸਪੋਰਟ ਬਣਾਈ ਰੱਖੋ ਆਪਣੇ ਚੈਨਲ ਨਾਲ ਤੇ ਤੁਹਾਡੀ ਸਪੋਰਟ ਨਾਲ ਹੀ ਸਾਡਾ ਚੈਨਲ ਹੈ ਹਨਾ। ਤੇ ਵਾਹਿਗੁਰੂ ਨੇ ਚਾਹਿਆ ਤਾਂ ਹਨਾ ਵੀ ਜੋ ਸੋਚ ਕੇ ਚੈਨਲ ਬਣਾਇਆ ਆਪਾਂ ਉਹ ਆਪਣੇ ਮਕਸਦ ਤਾਈਂ ਜ਼ਰੂਰ ਪਹੁੰਚਾਂਗੇ ਤੇ ਛੇਤੀ ਪਹੁੰਚ ਜਾਂਗੇ, ਐਂ ਲੱਗਦਾ ਵੀ ਛੇਤੀ ਛੇਤੀ ਪਹੁੰਚਾਂਗੇ। ਤੇ ਬਸ ਜੀ ਸਪੋਰਟ ਨਾ ਛੱਡਿਓ ਆਪਦੀ ਭੈਣ ਨਾਲ ਹਨਾ, ਤੇ ਫੁੱਲ ਸਪੋਰਟ ਕਰੋ ਹਨਾ। ਪਰ ਵਿਊ ਬਹੁਤ ਘੱਟ ਆਉਣ ਲੱਗ ਗਏ ਆਪਣੀ ਵੀਡੀਓ ਤੇ, ਪਤਾ ਨਹੀਂ ਕੀ ਗੱਲ ਹੋ ਗਈ। ਤੇ ਪਹਿਲਾਂ ਦੇਖੋ ਵੀ ਬਹੁਤ ਸੋਹਣੇ ਵਿਊ ਆਉਂਦੇ ਹੁੰਦੇ ਸੀਗੇ ਵੀਡੀਓ ਤੇ, ਬਹੁਤ ਜ਼ਿਆਦਾ ਸੋਹਣੇ, ਪਤਾ ਨਹੀਂ ਕੀ ਗੱਲ ਹੋ ਗਈ ਹਨਾ। ਵੈਸੇ ਆਪਾਂ ਚਲੋ ਇੱਕ ਅੱਧਾ ਦਿਨ ਹੁੰਦਾ ਵੀ ਨਹੀਂ ਵੀਡੀਓ ਪਈ ਹੈ, ਬਾਕੀ ਤਾਂ ਆਪਾਂ ਡੇਲੀ ਅਪਲੋਡ ਕਰਦੇ ਹਾਂ। ਤੇ ਚਲੋ ਕਈ ਵਾਰੀ ਮਜਬੂਰੀ ਹੋ ਜਾਂਦੀ ਬੰਦੇ ਦੀ ਹਨਾ, ਕੋਈ ਕੰਮ ਵਗੈਰਾ ਹੋ ਜਾਂਦਾ, ਉਦੋਂ ਆਪਾਂ ਵੀਡੀਓ ਨਹੀਂ ਪਾ ਸਕਦੇ। ਵੈਸੇ ਤਾਂ ਆਪਾਂ ਡੇਲੀ ਵਲੋਗ ਬਣਾਉਂਦੇ ਹਾਂ। ਤੇ ਬਸ ਐਂ ਨਾ ਕਰੋ ਜੀ ਹਨਾ, ਸਪੋਰਟ ਹੀ ਬਣਾਈ ਰੱਖੋ ਆਪਣੇ ਚੈਨਲ ਨਾਲ। ਤੇ ਬਾਕੀ ਸਾਰੀਆਂ ਭੈਣਾਂ ਨਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਬਲੌਗ ਕਿਵੇਂ ਦੇ ਲੱਗਦੇ ਹਨਾ। ਤਾਂ ਚਲੋ ਕਮੈਂਟ ਜੇ ਅਸੀਂ ਕੁਛ ਸਾਡੀ ਗਲਤੀ ਹੁੰਦੀ ਉਹ ਵੀ ਦੱਸੋ ਹਨਾ, ਵੀ ਇਹ ਚੀਜ਼ ਤੁਹਾਡੀ ਗਲਤ ਹੈ ਤੇ ਦੀਦੀ ਇਹਨੂੰ ਸੁਧਾਰੋ, ਆਪਾਂ ਉਹ ਵੀ ਸੁਧਾਰਾਂਗੇ। ਤੇ ਬਾਕੀ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਕਮੈਂਟਾਂ ਦੇ ਆਪਾਂ ਰਿਪਲਾਈ ਕਰਦੇ ਹਾਂ, ਇਹੋ ਜਿਹੀ ਗੱਲ ਨਹੀਂ ਹੁੰਦੀ। ਪਰ ਐਂ ਹੁੰਦਾ ਕਈ ਵਾਰੀ ਟਾਈਮ ਨਹੀਂ ਲੱਗਦਾ ਨਾ, ਲੇਟ ਫੇਟ ਹੋ ਜਾਂਦਾ ਬੰਦਾ, ਵੀ ਬਿਜੀ ਹੁੰਦੇ ਆ।
ਮੰਮੀ,
ਤੇ ਊਂ ਆਪਾਂ ਵੈਸੇ ਰਿਪਲਾਈ ਕਰਨਾ ਹੀ ਕਰਨਾ ਜਦੋਂ ਵੀ ਮੇਰੇ ਕੋਲ ਟਾਈਮ ਹੁੰਦਾ। ਤੇ ਹਾਂਜੀ,
ਮੰਮੀ, ਬਾਹਰ ਨਾ ਏਸੀ ਵਰਗੀ ਹਵਾ ਚੱਲੀ ਜਾਂਦੀ ਆ।
ਤੇ ਹੁਣ ਚੱਲ ਪਈ ਜੀ ਹਵਾ ਠੰਡੀ ਠੰਡੀ। ਇਹ ਤੋਂ ਪਹਿਲਾਂ ਹੁਮਸ ਹੋ ਰਿਹਾ ਸੀਗਾ, ਮੈਂ ਤੇ ਜਸ਼ਨ ਕੂਲਰ ਲਾ ਕੇ ਬੈਠ ਗਏ ਤੇ ਹੋਰ ਹੀ ਹਵਾ ਪਤਾ ਨਹੀਂ ਕਿਵੇਂ ਸਾਹ ਜਿਹਾ ਬੰਦ ਹੋਈ ਗਿਆ ਅੰਦਰ। ਆਹ 2 ਮਹੀਨੇ ਤਾਂ ਬਾਹਲੇ ਗੰਦੇ ਹੁੰਦੇ ਆ ਸਾਉਣ ਤੇ ਭਾਦੋਂ, ਤੇ ਇਹ ਤਾਂ ਬਸ ਰੂਹ ਹੀ ਖਤਮ ਕਰ ਦਿੰਦੇ ਆ, ਚਿਪ ਚਿੱਪਾ ਪਿੰਡਾ ਹੋਈ ਜਾਂਦਾ ਸਾਰਾ ਦਿਨ। ਤੇ ਬਸ ਜੀ ਸਾਉਣ ਭਾਦੋਂ ਟੱਪ ਗਿਆ, ਫਿਰ ਮੁੜ ਕੇ ਠੰਡ ਹੋ ਜੂਗੀ, ਚੱਲ ਠੰਡ ਆ ਜੂਗੀ।
ਮੰਮੀ, ਆ ਸੌਣ ਹੈ ਤੇ ਕੱਲ੍ਹ ਨੂੰ ਅਗਲਾ ਮਹੀਨਾ ਭਾਦੋ।
ਭਾਦੋਂ ਹੁੰਦਾ ਸਾਉਣ ਭਾਦੋਂ।
ਤੇ ਉਦੋਂ ਨੌਵਾਂ ਮਹੀਨਾ।
ਹਾਂ, ਤੇਰਾ ਜਨਮ ਦਿਨ ਆਊਗਾ, ਮੇਰੇ ਯਾਦ ਆ ਪੁੱਤ।
ਨੌਵਾਂ ਮਹੀਨਾ ਕਿਹੜਾ ਹੁੰਦਾ?
ਨੌਵਾਂ ਮਹੀਨਾ ਹੁੰਦਾ
ਠੰਡਾ ਕਿ ਗਰਮੀ ਵਾਲਾ?
ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ ਚ ਆਊਗਾ ਤੇਰਾ ਜਨਮ ਦਿਨ।
ਇਹ ਤਾਂ ਮੈਨੂੰ ਵੀ ਪਤਾ ਹੈ, ਉੱਥੇ ਠੰਡ ਹੋਗੀ ਕਿ ਗਰਮੀ?
ਹਿਸਾਬ ਜਿਹਦਾ ਮੌਸਮ ਹੁੰਦਾ, ਨਾ ਠੰਡ ਨਾ ਗਰਮ, ਮਿਕਸ ਜਿਹਾ ਹੁੰਦਾ।
ਹਾਂ, ਠੀਕ ਹੈ।
ਤੇ ਬਣਾਵਾਂਗੇ ਚੱਲ ਜਿੰਨੇ ਜੋਗੇ ਹੈਗੇ ਆ। ਫਿਰ ਹੁਣ ਜਸ਼ਨ ਹਿੰਡ ਕਰਦਾ ਹਨਾ, ਨਹੀਂ ਤਾਂ ਭੈੜੇ ਤਾਂ ਲੱਗਦੇ ਫੁੱਫੜ ਦਾ ਕਰਕੇ ਵੀ। ਚਲੋ ਮੰਨ ਕੇ ਚੱਲੋ ਹਜੇ ਪਿਆ ਹਨਾ, ਮਹੀਨਾ ਪਿਆ ਹੈਗਾ, ਫਿਰ ਦੇਖਦੇ ਹਾਂ ਕੀ ਬਣਦਾ ਹਨਾ ਜਸ਼ਨ, ਉਦੋਂ ਨੂੰ ਦੇਖਦੇ ਹਾਂ ਕੀ ਬਣਦਾ।
ਹੂੰ ਹੂੰ
ਬਾਕੀ ਜਿਵੇਂ ਬੀਬੀ ਕਰੂਗੀ ਉਵੇਂ ਕਰ ਲਾਂਗੇ ਆਪਾਂ ਨੂੰ, ਕਿ ਨਹੀਂ ਜਸ਼ਨ?
ਹੂੰ।
ਤੇ ਸਾਡਾ ਵਿਹੜੇ ਦਾ ਹਾਲ ਦੇਖੋ ਜੀ, ਅੱਜ ਫੁੱਲਾਂ ਦੇ ਬੂਟੇ ਦੇ ਪੱਤੇ ਹੋ ਗਏ ਹਵਾ ਨਾਲ ਉੱਡ ਉੱਡ ਕੇ, ਤੇ ਸਾਰੇ ਐਂ ਲੱਗਦਾ ਵੀ ਕਿਵੇਂ ਖਿਲਾਰ ਕੇ ਕੂੜਾ ਰੱਖਿਆ ਹੁੰਦਾ।
ਤੇ ਭਾਂਡੇ ਵੀ ਪਏ ਆ ਜੇ।
ਭਾਂਡੇ ਬਹੁਤ ਪਏ ਅੱਜ। ਚਾਹ ਹੋ ਗਈ ਨਾ, ਕਈ ਵਾਰੀ ਰਣਵੀਰ ਆ ਗਿਆ ਸੀਗਾ, ਵੀਡੀਓ ਮੈਥੋਂ ਬਣੀ ਨਹੀਂ ਹਨਾ, ਕਿਉਂਕਿ ਮੈਂ ਸਟਾਰਟਿੰਗ ਹੀ ਨਹੀਂ ਕਰੀ ਸੀਗੀ ਵੀਡੀਓ ਦੀ, ਤੇ ਅਸੀਂ ਭੈਣ ਭਰਾ ਗੱਲਾਂ ਮਾਰੀ ਗਏ। ਫੇਰ ਮੈਂ ਕਿਹਾ ਆਪਣਾ ਕੀ ਕਹਿੰਦੇ ਹੁੰਦੇ ਆ ਉਸ, ਅਸੀਂ ਕੱਲ੍ਹ ਸ਼ਾਰਟ ਬਣਾਏ ਸੀ ਮੈਂ ਤੇ ਮੰਮੀ ਨੇ, ਤੇ ਉਹ ਅੱਜ ਵਾਲੇ ਬਲੌਗ 'ਚ ਆਪਾਂ ਸ਼ਾਰਟ ਲਾ ਦਾਂਗੇ ਹਨਾ, ਵੀ ਚਲੋ ਦੇਖ ਲਿਓ। ਅਸੀਂ ਕੱਲ੍ਹ ਥੋੜ੍ਹਾ ਜਿਹਾ ਕੰਮ ਗਏ ਸੀ ਮੈਂ ਤੇ ਮੰਮੀ, ਤੇ ਬਸ ਆਹੀ ਹੈ ਜੀ ਹੋਰ ਤਾਂ। ਤੇ ਕੱਲ੍ਹ ਨੂੰ ਭੋਗ ਹੈ ਜੀ, ਭੋਗ ਤੇ ਜਾਣਾ, ਸਾਰਾ ਦਿਨ ਉੱਧਰ ਜਾਣਾ ਹਨਾ, ਲੰਘ ਜੂਗਾ। ਤੇ ਕੁੜੀਆਂ ਦਾ ਮਗਰੋਂ ਔਖਾ ਹੋ ਜਾਂਦਾ, ਜਵਾਕੜੀਆਂ ਦਾ। ਕਰਾਂਗੇ ਕੋਈ ਇੰਤਜ਼ਾਮ, ਜਵਾਕੜੀਆਂ ਨੂੰ ਕੱਲੀਆਂ ਨੂੰ ਤਾਂ ਨਹੀਂ ਛੱਡ ਕੇ ਜਾਂਦੇ। ਤੇ ਮੌਸਮ ਅੱਜ ਵੀ ਮੀਂਹ ਵਾਲਾ ਹੋਇਆ ਪਿਆ, ਬਹੁਤ ਖਤਰਨਾਕ ਹੋ ਰਿਹਾ ਮੌਸਮ। ਤੇ ਪਾਪਾ ਵੀ ਜਾ ਵੜਿਆ ਸੀ ਜੀ ਕੱਲ੍ਹ, ਤੇ ਕੁਛ ਤਾਂ ਲਖਵੀਰ ਕੀ ਮੱਕੀ ਦਾ ਕਰਕੇ ਵਗ ਗਿਆ ਸੀ, ਕਿਉਂਕਿ
ਲਾਈਟ ਗਈ।
ਮੱਕੀ ਪਕਾਉਣੀ ਸੀਗੀ ਪਾਪੇ ਨੇ ਲਖਵੀਰ ਕੀ 2 ਕਿੱਲੇ, ਤੇ ਪਾਪਾ ਕਹਿੰਦਾ ਵੀ ਝੋਨਾ ਲਾ ਲਵਾਂਗੇ, ਚੱਲ ਮੁੜ ਕੇ ਲੇਟ ਹੋਈ ਜਾਂਦੇ ਤੁਸੀਂ। ਉਹ ਪਾਪਾ ਕਹਿੰਦਾ ਫੋਨਾਂ ਤੇ ਨਹੀਂ ਗੱਲਾਂ ਹੁੰਦੀਆਂ, ਮੈਂ ਘਰੇ ਜਾ ਕੇ ਪਤਾ ਕਰਕੇ ਆਉਣਾ। ਦੇਖੋ ਪਤਾ ਨਹੀਂ ਕੀ ਬਣਿਆ ਹੁਣ ਮੱਕੀ ਦਾ, ਕੀ ਇੰਤਜ਼ਾਮ ਹੋਇਆ, ਕਿਉਂਕਿ ਫੋਨ ਮੈਥੋਂ ਵੀ ਨਹੀਂ ਹੋਇਆ। ਮੈਂ ਤੇ ਰਣਵੀਰ ਬੈਠੇ ਰਹੇ ਦੁਪਹਿਰੇ ਅੱਜ। ਫਿਰ ਤੁਹਾਨੂੰ ਪਤਾ ਕਿਤੇ ਬੁੜੀਆਂ ਆ ਜਾਂਦੀਆਂ, ਕਿਤੇ ਕਿਵੇਂ ਕਿਤੇ ਕਿਵੇਂ, ਬਸ ਐਂ ਜਿਹੇ ਹੋ ਜਾਂਦਾ। ਤੇ 2 ਵਜੇ ਤੋਂ ਬਾਅਦ ਜਵਾਕ ਆ ਜਾਂਦੇ, ਫਿਰ ਰੋਟੀ ਪਾਣੀ ਬਣਾਉਣਾ ਹੁੰਦਾ ਇਹਨਾਂ ਵਾਸਤੇ। ਤੇ ਚਲੋ ਜੀ ਫੇਰ ਮਿਲਦੇ ਹਾਂ। ਲਓ ਜੀ, ਇੱਥੇ ਆਪਣੇ ਵਾਟਰ ਬਾਕਸ ਰਹਿ ਗਿਆ, ਦਿਖਾਈਏ ਤੁਹਾਨੂੰ।
ਆਹ ਦੇਖੋ ਜੀ, ਵਾਟਰ ਬਾਕਸ ਦੀਆਂ ਡੱਗੀਆਂ ਤੇ ਫੁਹਾਰੇ ਲੱਗੇ ਪਏ। ਅੱਜ ਨੂੰਹ ਸੱਸ ਅਸੀਂ ਕਈ ਦਿਨਾਂ ਤੋਂ ਆਈਆਂ। ਮੰਮੀ, ਆਪਾਂ ਕਿੰਨੇ ਦਿਨਾਂ ਤੋਂ ਆਈਆਂ?
ਮੈਨੂੰ ਤਾਂ ਮੈਨੂੰ ਲੱਗਦਾ 2-2.5 ਮਹੀਨੇ ਹੋ ਗਏ।
ਹਾਂ, 2-2.5 ਮਹੀਨਿਆਂ ਤੋਂ ਅੱਜ ਅਸੀਂ ਹਨਾ ਕੰਮ ਆਈਆਂ। ਘਰੇ ਹੀ ਹੁੰਦੀਆਂ ਸੀ, ਹੁਣ ਤਾਂ ਵਾਹਿਗੁਰੂ ਨੇ ਆ ਵਕਤ ਪਾਤਾ ਹਨਾ, ਹੁਣ ਤਾਂ ਉਹੀ ਭੈੜੇ ਲੱਗਦੇ ਆ। ਪਰ ਸਾਨੂੰ ਅੱਜ ਬਹੁਤ ਜ਼ਰੂਰੀ ਕੰਮ ਸੀ ਮੈਨੂੰ ਤੇ ਮੰਮੀ ਨੂੰ ਹਨਾ, ਵੀ ਬੱਚਿਆਂ ਵਾਸਤੇ ਕਹਿੰਦੇ ਹੁੰਦੇ ਬਹੁਤ ਕੁਝ ਕਰਨਾ ਪੈਂਦਾ, ਸੰਘਰਸ਼ ਕਰਨਾ ਪੈਂਦਾ।
ਮਜਬੂਰੀ ਹੈ।
ਇੱਕ ਮਾਂ ਨੂੰ ਤਾਂ ਬਹੁਤ ਕੁਝ ਕਰਨਾ ਪੈਂਦਾ ਹਨਾ, ਪਿਓ ਨੂੰ ਫੇਰ ਸਰ ਜਾਂਦਾ, ਚੱਲ ਬੈਠਾ ਉੱਥੇ ਹਨਾ, ਉਹਨੂੰ ਫਿਕਰ ਤਾਂ ਹੈ ਨਹੀਂ ਕਰਦਾ। ਤੇ ਇੱਥੇ ਹਨਾ ਸਾਰੀਆਂ ਟੈਨਸ਼ਨਾਂ ਲੈਣ ਦੇਣ ਦੀਆਂ, ਜੋ ਵੀ ਕੁਝ ਕਰਨਾ ਹਨਾ, ਵੀ ਕੀ ਜ਼ਰੂਰਤਾਂ ਨੇ, ਬੱਚੇ ਵੱਡੇ ਹੋ ਰਹੇ ਆ। ਤੇ ਚਲੋ ਇਹ ਕੋਸ਼ਿਸ਼ ਕਰਦੇ ਸੀਗੇ ਹਨਾ ਵੀ ਚਲੋ ਜੇ ਕੋਈ ਕੰਮ ਬਣ ਜੇ ਤਾਂ। ਦੋਨੇ ਨੂੰਹ ਸੱਸ ਅਸੀਂ ਤਿੱਖੜ ਦੁਪਹਿਰੇ, ਮੀਂਹ ਬਹੁਤ ਜ਼ਿਆਦੇ।
ਕੱਲ ਪਾਤਾ ਅੱਜ ਫਰਕੇ ਕੱਢੀ ਜਾਂਦੇ।
ਅੱਜ ਤਾਂ ਜਮਾਂ ਨਾ ਪੜਤਾ ਮਾਰੀ ਜਾਂਦੀ ਇੰਨੀ ਕੁ ਜ਼ਿਆਦਾ,
ਕੱਲ ਥੋੜਾ ਸੀ ਤੂੰ ਸੁੱਕਾ ਪਿੰਡਾ।
ਬਾਹਲੀ ਗਰਮੈਸ਼ ਹੋਈ ਪਈ ਅੱਜ।
ਕੱਲ ਬਣੇ।
ਥੋੜਾ ਥੋੜਾ ਕਰਦੇ ਕਰਦੇ ਅਸੀਂ ਹੋਊਗਾ ਲੇਟ, ਕਿਉਂਕਿ ਬੁੜੀਆਂ ਆ ਜਾਂਦੀਆਂ ਹਨਾ। ਪਹਿਲਾਂ ਮੈਨੂੰ 2-3 ਵਾਰੀ ਤਾਂ ਮੇਰੇ ਕੋਲੇ ਬੁੜੀਆਂ ਆਈਆਂ, ਦੋ ਦੋ ਤਿੰਨ ਤਿੰਨ ਆ ਗਈਆਂ ਹਨਾ ਕਈ ਵਾਰੀ 'ਚ। ਫੇਰ ਮੰਮੀ ਆਈ, ਮੰਮੀ ਦੀ ਆਈ ਤਾਂ ਨਹੀਂ ਆਈਆਂ ਕੋਈ, ਕਿਉਂਕਿ ਸਵੇਰੇ ਸਵੇਰੇ ਆ ਕੇ ਮੁੜ ਗਈਆਂ। ਤੇ ਫਿਰ ਤੁਹਾਨੂੰ ਪਤਾ ਬੈਠਣਾ ਪੈ ਜਾਂਦਾ। ਤੇ ਇਹ ਜੀ ਆਪਣੀ ਮੰਡੀ, ਮੰਡੀ ਕਹਿ ਦਿੰਦੇ ਮਤਲਬ। ਦੇਖੋ ਜੀ, ਬੈਠਣ ਵਾਸਤੇ ਬੰਦਿਆਂ ਨੂੰ ਬਹੁਤ ਸੁਵਿਧਾ ਕਰੀ ਹੈ ਨਾ ਪੰਚਾਇਤ ਨੇ, ਕਿੱਡੇ ਸੋਹਣੇ ਬਣਾ ਤੇ ਬੈਠਣ ਨੂੰ।
ਹਾਂ।
ਤੇ ਇਹ ਹੈ ਜੀ ਆਪਣੀ ਗਊਸ਼ਾਲਾ, ਔਡਾਂ ਦੀ ਗਊਸ਼ਾਲਾ। ਚਲੋ ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆ ਨਾ, ਅੱਜ ਇੱਧਰ ਆਏ ਆਪਾਂ ਬਲੌਗ ਬਣਾਉਣੇ ਆ। ਮੈਂ ਕਿਹਾ ਚਲੋ ਇੱਧਰ ਵੀ ਟੋਭਾ ਰਹਿ ਗਿਆ ਜੀ
ਚਲੋ ਖਾਣਾ ਖਾਂਦੇ।
ਆਪਾਂ। ਤੇ ਸਾਹਮਣੇ ਰਹਿ ਗਿਆ ਜੀ ਆਪਣਾ ਡੇਰਾ, ਕਰਤਾਰ ਦਾਸ ਬਾਬਾ ਦਾ ਡੇਰਾ। ਤੇ ਗਊਸ਼ਾਲਾ ਦਾ ਗੇਟ ਨਵਾਂ ਬਣਾ ਰਹੇ, ਬਹੁਤ ਸੋਹਣਾ ਬਣ ਰਿਹਾ ਗੇਟ। ਦੇਖੋ ਕੰਮ ਚੱਲ ਰਿਹਾ ਹੈਗਾ ਹਨਾ, ਗਊਸ਼ਾਲਾ ਨੂੰ ਦਾਨ ਬਹੁਤ ਆਉਂਦਾ ਹੈਗਾ। ਲਓ ਜੀ, ਇਹ ਆ ਗਿਆ ਡੇਰਾ। ਇੱਥੇ ਵੀ ਇੱਕ ਵਾਰੀ ਪ੍ਰੋਗਰਾਮ ਸੀ, ਅਸੀਂ ਆਈਆਂ ਸੀ, ਮੈਂ, ਬੀਬੀ ਤੇ ਕੁੜੀਆਂ। ਬਹੁਤ ਸੋਹਣਾ ਡੇਰਾ ਬਣਿਆ ਹੋਇਆ।
ਦਿਖਾਉਣੇ ਆਪਾਂ ਤੁਹਾਨੂੰ ਡੇਰਾ। ਲਓ ਜੀ, ਇਹ ਆ ਬਾਬਾ ਜੀ ਦਾ ਡੇਰਾ। ਇੱਥੇ ਪ੍ਰੋਗਰਾਮ ਸੀ, ਅਸੀਂ ਆਏ ਸੀ ਜਵਾਕ ਤੇ ਮੈਂ। ਮੱਝਾਂ ਵੀ ਰੱਖਦਾ ਬਾਬਾ, ਦੇਖੋ ਮੱਝਾਂ ਵੀ ਹੈਗੀਆਂ ਨੇ। ਚਲੋ ਜੀ, ਫੇਰ ਮਿਲਾਂਗੇ। ਲਓ ਜੀ, ਸਾਡੇ ਪਿੰਡ ਵਾਲੀ ਬੱਸ ਆ ਗਈ, ਇਹ ਜਾਂਦੀ ਹੈ ਕਾਲਿਆਂ ਵਾਲੀ, ਤੇ ਕਾਲਿਆਂ ਵਾਲੀ ਜਾ ਵੜੂਗੀ, ਆਪਣੇ ਬਾਹਰ ਚ ਆਉਂਦੀ ਬਿਲਕੁਲ ਬੱਸ। ਤੇ ਅਸੀਂ ਆ ਗਈਆਂ ਜੀ ਹਨਾ, ਕੰਮ ਗਈਆਂ ਸੀ, ਕੰਮ ਦਾ ਕੋਈ ਹਜੇ ਤਾਂ ਮੂੰਹ ਸਿਰ ਨਹੀਂ ਬਣਿਆ। ਮੈਂ ਤੇ ਮੰਮੀ ਜਾ ਕੇ ਆ ਗਏ, 2 ਵੱਜ ਗਏ ਤੇ ਘਰੇ ਆ ਗਏ ਹੁਣ ਬਸ, ਜਵਾਕ ਆ ਗਏ ਹੋਣਗੇ, ਚਾਹ ਪਾਣੀ ਕਰਦੇ। ਤੇ ਇਹ ਆ ਜੀ ਸਾਡੇ ਫੱਟੇ, ਫੱਟੇ ਤੇ ਬਹਿੰਦੇ ਆ ਬੰਦੇ ਬਹੁਤ ਜ਼ਿਆਦੇ, ਦੇਖੋ ਤਾਂਸ ਕੱਢੀ ਜਾਂਦੇ। ਲਓ ਜੀ, ਕੱਪੜੇ ਦਿੱਤੇ ਸਾਂਭ ਆਪਾਂ ਤੇ ਚੱਕ ਲਿਆ ਝਾੜੂ। ਬਹੁਤ ਜ਼ਿਆਦਾ ਕਚਰਾ ਹੋ ਰਿਹਾ ਸੀ, ਸਾਫ਼ ਤੋਂ ਸਾਫ਼ ਹੋ ਗਿਆ ਚਾਦਰਾਂ।
ਬਾਹਰ ਤੋਂ ਨਾ ਫੈਲ ਜੇ।
ਨਾ ਨਾ, ਬਸ ਮੈਂ ਨਾਲ ਦੀ ਚੱਕ ਲੂੰਗੀ।
ਮੰਮੀ।
ਹਾਂ।
ਮੇਰੀ ਸ਼ਰਟ ਨੂੰ ਦੇਖੀ।
ਖਰਾਬ ਕਰ ਲਈ ਤੂੰ, ਇਹਦੇ ਤੇ ਕਲਰ ਕਾਹਦਾ ਲਾ ਲਿਆ? ਨਵੀਂ ਸ਼ਰਟ ਹੈ।
ਨਹੀਂ, ਪਤਾ ਹੀ ਨਹੀਂ ਕਿਵੇਂ ਲੱਗ ਗਿਆ।
ਕੋਈ ਪਹਿਲਾਂ ਉਹ ਲੀਕ ਹੈ।
ਹਾਂ, ਬਲੂ ਜਿਹਾ ਮੈਨੂੰ ਲੀਕ ਸੀਗਾ।
ਲੈਂਦਾ ਨਹੀਂ ਮੁੜ ਕੇ ਇਹ।
ਕੋਈ ਨਾ, ਨਾ ਲੈਂਗੇ, ਮੈਂ ਰਾਤ ਨੂੰ ਪਾ ਲਿਆ ਕਰੂੰ।
ਰਾਤ ਨੂੰ ਐ ਭਾਈ ਦੀ ਹੌਲੀ ਹੌਲੀ ਜਿਵੇਂ ਜਿਵੇਂ ਘਸੂਗੀ ਸ਼ਰਟ, ਉਵੇਂ ਉਵੇਂ ਤਾਂ ਬਣਾਊਗਾ ਫਿਰ। ਤੇ ਬਸ ਜੀ, ਮੌਸਮ ਖਰਾਬ ਹੀ ਆ, ਭਾਂਡੇ ਵਗੈਰਾ ਚੱਕਦੇ ਆ।
ਹਾਂ, ਮੌਸਮ ਬਹੁਤ ਖਰਾਬ ਹੈ।
ਤੇ ਮੇਰੇ ਤੇ ਇੱਕ ਡਿਊਟੀ ਲੱਗ ਗਈ ਹੈ ਮੰਮੀ, ਜ਼ਿੰਮੇਦਾਰੀ। ਕਹਿੰਦੀ ਪੱਗ ਦੇ ਨਾ, ਮਤਲਬ ਲਵਲੀ ਵਾਸਤੇ ਪੱਗ ਲੈ ਕੇ ਜਾਣੀ ਹੈ ਅਸੀਂ ਕੱਲ ਨੂੰ, ਤੇ ਉਹ ਮਤਲਬ ਟੇਲਰ ਨੂੰ ਦੇ ਰੱਖੀ ਹੈ ਸਿਲਾਈ ਕਰਾਉਣੀ, ਉਹ ਫੜ ਕੇ ਲਿਆਉਣੀ ਹੈ।
ਮੈਂ ਵੀ ਚੱਲੂ ਅੰਮੀ ਨਾਲ।
ਚੱਲ ਫਿਰ, ਭਾਂਡੇ ਆ ਕੇ ਮਾਂਜ ਲਾਂਗੇ ਆਪਾਂ। ਸਬਜ਼ੀ ਆਪਣੀ ਚੀਰੀ
ਤੇ ਅੰਮੀ, ਮੈਂ ਦੋ ਕਲਰ ਵੀ ਲੈ ਕੇ ਆਉਣੇ ਆ, ਬਰਾਊਨ ਤੇ ਲਾਲ।
ਕਿੱਥੋਂ ਲਿਆਉਣੇ ਕਲਰ?
ਬਸ ਦੋ ਕਲਰ ਹੀ ਚਾਹੀਦੇ।
ਪ੍ਰੀਤ ਕੋਲੇ ਲੈ ਲਾ ਹੋਣਗੇ, ਐਵੇਂ ਦੂਰੇ ਦੂਰੇ ਪੈਸੇ ਨਾ ਲਾਇਆ ਕਰੋ ਤੁਸੀਂ।
ਬਰਾਊਨ ਤੇ ਲਾਲ। ਮੰਮੀ, ਤੇਰੇ ਬਾਲ 'ਚ ਕੁਛ ਪੈ ਰਿਹਾ।
ਕਿਹੜੇ ਵਾਲਾ ਆਹ ਪੈ ਜਾਂਦੀ ਅੰਗੂਰ ਵਾਲੀ ਗੱਲ। ਮੇਰੀ ਗੱਲ ਤਾਂ ਸੁਣ ਲੈ ਪੁੱਤ। ਪ੍ਰੀਤ ਕੋਲੋਂ ਲੈ ਲੈ।
ਠੀਕ ਹੈ ਅੰਮੀ।
ਹੋਰ ਪੈਸੇ ਕਾਹਨੂੰ ਲਵਾਉਣੇ ਮੇਰੇ?
ਨਹੀਂ, ਮੈਂ ਤਾਂ ਐਂ ਕਿਹਾ ਹੀ ਨਹੀਂ ਕਿ ਮੈਨੂੰ ਦਵਾ ਦੇ, ਮੈਂ ਪ੍ਰੀਤ ਤੋਂ ਲੈ ਲੂੰਗੀ, ਐਂ ਕਿਹਾ।
ਹੋਰ ਕਿਵੇਂ ਲਿਆਏਗਾ? ਜਸ਼ਨ ਕੋਲੇ ਹੈ ਨੀ?
ਉਹ ਕਿੱਥੋਂ ਰੱਖਦਾ ਹੋਊ ਮੰਮੀ ਆਪਦੇ ਕੋਲੇ?
ਕੀ ਪਤਾ ਹੋਣਾ। ਦੋ ਕਲਰ ਉਹ ਤੋਂ ਲੈ ਲਾ, ਫਿਰ ਰੰਗ ਲੈ ਜੂਗਾ, ਫਿਰ ਲੈ ਆਵਾਂਗੇ ਆਪਾਂ।
ਨਹੀਂ। ਨਹੀਂ, ਪ੍ਰੀਤ ਕੋਲੇ ਤਾਂ ਹੋਣੀ ਆ, ਉਹਦੇ ਕੋਲੇ ਵਾਧੂ ਕਲਰ ਪਏ ਆ।
ਪ੍ਰੀਤ ਤੋਂ ਲੈ ਲਈ ਦੋ ਕਲਰ।
ਵਾਧੂ ਪਏ ਆ ਉਹਦੇ ਕੋਲੇ, ਦੇਊਗੀ ਮੈਨੂੰ।
ਅੱਛਾ, ਪੱਤੇ ਹੀ ਪੱਤੇ ਸੀ ਕੂੜਾ, ਹੋਰ ਤਾਂ ਕਾਸੇ ਦਾ ਨਹੀਂ ਹੁੰਦਾ, ਪੱਤੇ ਹੀ ਪੱਤੇ।
ਚਲੀਏ ਫਿਰ ਆਪਾਂ।
ਚਲੋ, ਮੈਂ ਸ਼ਰਟ ਬਦਲਣਾ।
ਕਿੰਨੀ ਕੁ ਰੰਗ ਲੱਗਿਆ ਦਿਖਾਈ। ਕੋਈ ਬਾਹਲਾ ਨਹੀਂ ਲੱਗਾ, ਸ਼ਾਮ ਨੂੰ ਬਦਲਦੀ ਹੁਣ ਫਿਰ ਘੰਟੇ ਤਾਈਂ ਨਹਾਉਣਾ। ਪਾਈ ਰੱਖ। ਹੱਥ ਧੋਣਾ ਆ ਕੇ ਫਿਰ ਆਪਾਂ ਭਾਂਡੇ ਮਾਂਜ ਕੇ ਸਬਜ਼ੀ ਬਣਾ।
ਠੀਕ ਹੈ,
ਚੱਪਲਾਂ ਪਾ ਲਾ ਫਿਰ।
ਪਾ ਲੈਂਦੇ।
ਅੱਜ ਨਾ ਨੀਂਦ ਜੀ ਵੱਲੀ ਆਈ ਜਾਵੇ ਤੇ ਸੁੱਤੀ ਪਈ ਸੀ, ਫਿਰ ਉਹ ਹਨਾ ਬੈਠਣ ਆ ਗਏ ਜਿਹੜੇ, ਫਿਰ ਉੱਠਣਾ ਪਿਆ। ਤੇ ਹੁਣ ਨਾ ਤਾਂ ਨੀਂਦ ਪੂਰੀ ਹੋਈ ਹੈ ਤੇ ਨਾ ਉਹ ਕੱਚੀ ਨੀਂਦ।
ਰਾਤ ਨੂੰ ਵਧੀਆ ਨੀਂਦ ਆਊਗੀ ਅੰਮੀ।
ਸੌਂ ਜਾਂਗੇ ਬਸ ਟਾਈਮ ਨੇ, ਰੋਟੀ ਪਾਣੀ ਕਰ।
ਹੁਣ ਰਾਤਾਂ ਵੱਡੀਆਂ ਹੋਈਆਂ ਤੇ ਦਿਨ ਛੋਟੇ।
ਅੱਛਾ, ਤੈਨੂੰ ਕਿਹਨੇ ਆਖਿਆ?
ਹਾਂ, ਤੂੰ ਤਾਂ ਦੱਸਿਆ ਸੀ ਅੰਮੀ।
ਤੇਰੇ ਯਾਦ ਹੈ?
ਹਾਂ।
ਚੱਲ ਫਿਰ ਚੱਲੀਏ। ਪ੍ਰੀਤ ਨੂੰ ਕਹਦੇ ਮਾੜਾ ਜਿਹਾ, ਆਖਦੇ ਅਸੀਂ ਜਾਇਆ।
ਮੇਰੇ ਠੀਕ ਹੈ।
ਠੀਕ ਹੈ। ਲਓ ਜੀ, ਸਬਜ਼ੀ ਆਪਣੀ ਬਣੀ ਜਾਂਦੀ ਕੱਦੂ ਦੀ, ਤੇ ਮੈਂ ਵੀਡੀਓ ਬਣਾਉਣੀ ਸੀ ਹਨਾ ਸਬਜ਼ੀ ਦੀ, ਪਰ ਭਰਜਾਈ ਦਾ ਫੋਨ ਆ ਗਿਆ, ਫਿਰ ਉਹਦਾ ਵੀ ਵਿਚਾਰੇ ਦਾ ਚੱਕਣਾ ਸੀ ਫੋਨ। ਤੇ ਦੁੱਧ ਆਪਣਾ ਕੜੀ ਜਾਂਦਾ ਤੇ ਸਬਜ਼ੀ ਆਪਣੀ ਬਣੀ ਜਾਂਦੀ ਹੈ। ਭਾਂਡੇ ਵਗੈਰਾ ਆਪਾਂ ਚੱਕ ਲਏ ਤੇ ਆਪਣਾ ਜਸ਼ਨ ਦੇਖਦੇ ਹਾਂ ਕੀ ਕਰਦਾ। ਕੀ ਕਰਦਾ ਪੁੱਤ? ਮੇਰੇ ਪੁੱਤ ਕੋਲੇ ਕਲਰ ਹੈ ਨਹੀਂ, ਮੈਨੂੰ ਕਹਿੰਦਾ ਲਿਆ ਦੇ। ਮੈਂ ਉਹਨੂੰ ਆਖਿਆ, ਮੈਂ ਕਿਹਾ ਹੱਥ ਤੰਗ ਹੈ, ਐਂ ਆਖਿਆ ਸੀ ਨਾ।
ਹੂੰ।
ਲਿਆ ਦਿੰਦੀ ਹਾਂ ਪੁੱਤ, ਲੈ ਕੇ ਆਵਾਂ? ਧਾਰ ਫੜ ਲਿਆਉਣੇ ਦੁਕਾਨ ਤੋਂ, ਧਾਰ ਤੋਂ ਲਿਆਉਣੇ, ਧਾਰ ਦੇ ਦੂਗਾ।
ਨਹੀਂ, ਬਸ ਰਹਿਣ ਦੇ। ਰਹਿਣ ਦੇ ਅੰਮੀ।
ਕਿਹੜਾ ਕਿਹੜੇ ਹੈ ਨਹੀਂ ਕਲਰ?
ਬਸ ਤੂੰ ਮੈਨੂੰ ਨਾ 10 ਵਾਲੀ ਡੱਬੀ ਲਿਆ ਦੇ।
10 ਵਾਲੀ ਡੱਬੀ ਲਿਆ ਦਿੰਦੀ। ਬਾਹਾਂ ਨਾ ਖੁਰਕਾ, 9 ਵੱਜ ਜਾਣਗੇ। ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਲੈ ਆਉਣੇ ਆਪਾਂ ਪੁੱਤ। ਪੋਣਾ ਅੱਜ ਆਪਣਾ ਧੋਣ ਵਾਲਾ ਰਹਿ ਗਿਆ, ਉੱਥੇ ਧਰਤੀ ਤੜਕੇ ਧੋਵਾਂਗੇ। ਹਰਿਆਲੀ ਦੇਖੋ ਜੀ, ਮੀਂਹ ਤੋਂ ਬਾਅਦ ਐਡੀ ਸੋਹਣੀ ਹੋ ਗਈ ਅੰਗੂਰਾਂ ਵਾਲੀ ਵੱਲ, ਬਹੁਤ ਸੋਹਣੀ ਹੋਈ ਪਈ ਹਰਿਆਲੀ। ਮੇਰੇ ਮੁੰਡੇ ਨੂੰ ਟੈਨਸ਼ਨ ਹੋਈ ਪਈ ਆ ਰੰਗਾਂ ਦੀ ਵੀ ਮੇਰੀ ਮੰਮਾ ਲਿਆਊਗੀ ਕਿ ਨਹੀਂ ਲਿਆਉਂਦੀ। ਲਿਆ ਕੇ ਦਿੰਨੀ ਮੈਂ 10 ਰੁਪਈਆਂ ਦੇ, ਕਿਉਂਕਿ ਕੁਛ ਬਣਾਉਣਾ ਇਹਨੇ, ਡਰਾਇੰਗ ਬਣਾਉਣੀ ਹੈ ਕੋਈ ਚੀਜ਼ ਦੀ। ਤੇ ਆਪਣਾ ਵੀ ਐਲੋਵੇਰਾ ਵਧੀਆ ਚੱਲ ਪਿਆ ਹਨਾ, ਬਹੁਤ ਸੋਹਣਾ ਹੋ ਗਿਆ। ਤੇ ਫੁੱਲਾਂ ਵਾਲਾ ਬੂਟਾ ਵੀ ਬਹੁਤ ਸੋਹਣਾ, ਬਹੁਤ ਫੁੱਲ ਲੱਗਦੇ ਤੇ ਹੁਣ ਤਾਂ ਬਹੁਤ ਹੀ ਜ਼ਿਆਦਾ। ਆਹ ਕਸ ਪੈਣ ਕਰਕੇ ਵਧੀਆ ਖੜਾ ਹੈ। ਕੜ ਗਿਆ ਦੁੱਧ, ਫਿਰ ਬਾਹਲਾ ਕੜ ਜਾਣਾ ਹਨਾ। ਆਪਾਂ ਗੈਸ ਦੁੱਧ ਵਾਲਾ ਬੰਦ ਕਰ। ਲਓ ਜੀ, ਸਬਜ਼ੀ ਆਪਣੀ ਬਣਿਆ ਵਰਗੀ ਹੈ ਹਨਾ। ਥੋੜ੍ਹੀਆਂ ਜਿਹੀਆਂ ਫਾੜੀਆਂ ਖੜਮੀਆਂ ਜਿਹੀਆਂ ਰਹਿ ਗਈਆਂ ਹਨਾ, ਤਾਂ ਘੁਲ ਜੇ ਤਾਂ ਵਧੀਆ ਰਹਿੰਦਾ। ਥੋੜ੍ਹਾ ਕੱਦੂ ਨਾ ਪੱਕਾ ਸੀਗਾ, ਬੀਜ ਸੀਗੇ ਕੱਦੂ 'ਚ, ਕੁਛ ਤਾਂ ਕੱਢੇ ਅਸੀਂ, ਕੁਛ ਰਹਿ ਗਏ।
ਉਸ ਵੀ।
ਹੈਗੇ ਆ, ਇੱਕ ਦੋ ਪਏ ਆ।
ਤੇ ਹੁਣ ਆਪਾਂ ਪਾਉਣੇ ਜੀ ਮਲਾਈ, ਮਲਾਈ ਵਿੱਚ ਕੁਛ ਦੁੱਧ। ਤੁਸੀਂ ਬਣਾ ਕੇ ਦੇਖੋ ਸਾਰੇ ਭੈਣ ਭਰਾ ਹਨਾ ਵੀ ਕਿੰਨੀ ਘੈਂਟ ਸਬਜ਼ੀ ਲੱਗਦੀ ਦੁੱਧ ਪਾ ਕੇ, ਬਹੁਤ ਸਵਾਦ ਲੱਗਦੀ। ਐ ਇਦਾਂ ਬਣ ਜਾਂਦੀ ਇੰਨੀ ਸੋਹਣੀ ਟੇਸਟੀ ਟੇਸਟੀ। ਕਲਰ ਅੱਜ ਬਹੁਤ ਸੋਹਣਾ ਨਹੀਂ ਬਣਿਆ ਸਬਜ਼ੀ ਦਾ ਰੋਜ਼ ਨਾ, ਹਨਾ, ਘੈਂਟ ਬਣੀ ਆ।
ਹੂੰ।
ਥੋੜ੍ਹਾ ਜਿਹਾ ਲਵਾਵਾਂਗੇ ਸੇਕ ਜੀ।
ਵੀਡੀਓ ਵਿੱਚ ਕੁਛ ਅਲੱਗ ਦਿਖੀ ਜਾਂਦਾ ਤੇ ਇਹਦੇ ਵਿੱਚ ਕੁਛ ਅਲੱਗ।
ਇੰਨੀ ਕੁ ਤਰੀ ਰੱਖਦੀ ਹੁੰਦੀ ਹਾਂ ਮੈਂ ਤੇ ਵਧੀਆ ਐ ਰੋਟੀ ਖਾਣਗੇ ਜਵਾਕ ਰੱਜ ਕੇ, ਚਾਹ ਕੇ ਰੋਟੀ ਖਾਂਦੇ। ਤੇ ਆਪਾਂ ਇੱਧਰ ਗੁੰਨਦੇ ਹਾਂ ਜੀ ਆਟਾ, ਤੇ ਸਬਜ਼ੀ ਨੂੰ ਆਪਣੇ ਨੂੰ ਮਾੜਾ ਲੱਗ ਗਿਆ ਸੇਕ, ਕਿਉਂਕਿ ਦੁੱਧ ਵੀ ਆਪਣਾ ਤੱਤਾ ਕਰਿਆ ਹੁੰਦਾ ਹੈ ਨਾ, ਤੇ ਦੁੱਧ ਤੱਤਾ ਕਰਿਆ ਹੁੰਦਾ, ਮਲਾਈ ਆਈ ਹੁੰਦੀ ਹੈ ਤੇ ਵਧੀਆ ਗਰਮ ਹੀ ਹੁੰਦਾ ਦੁੱਧ, ਕੱਚਾ ਦੁੱਧ ਨਹੀਂ ਹੁੰਦਾ ਵੀ ਜ਼ਿਆਦਾ ਕਾੜਨ ਦੀ ਆਪਾਂ ਨੂੰ ਜ਼ਰੂਰਤ ਹੈ ਨਹੀਂ। ਤੇ ਸਬਜ਼ੀ ਆਪਣੀ ਹੋ ਗਈ ਜੀ ਬਣ ਕੇ ਰੈਡੀ। ਗੈਸ ਆਪਣੀ ਬੰਦ ਕਰਦੇ ਹਾਂ ਆਪਾਂ ਤੇ ਗੁੰਨਦੇ ਹਾਂ ਆਟਾ। ਬਸ ਰੋਟੀ ਲਾ ਦਿੰਦੇ ਨਾਲ ਦੀ ਨਾਲ ਹਨਾ, ਮੌਸਮ ਜਿਹਨੂੰ ਦੇਖ ਕੇ ਡਰ ਲੱਗਦਾ।
ਨਹੀਂ ਨਹੀਂ ਨਾ ਨਾ ਨਾ।
ਨਾ ਪੁੱਤ ਫੋਨ ਨਾ ਲਾਈ ਜਸ਼ਨ। ਕੀ ਆ ਕੀ ਧਰ ਗਿਆ ਬਈ?
ਮੈਂ ਤਾਂ ਕੁਛ ਨਹੀਂ
ਆਹ
ਬੋਲੀ ਨਾ।
ਕੀ ਲਿਖਿਆ?
ਹਮ ਉਲਟਾ ਕਰ ਰੱਖਿਆ।
ਸਹੀ ਹੈ ਪੁੱਤ, ਸਹੀ ਹੈ।
ਦੇਖੋ।
ਇਹਦੇ ਲਿਖਿਆ ਪਲੀਜ਼ ਪਲੀਜ਼ ਮੰਮੀ ਮਾਫ ਕਰ ਦੇ।
ਪਲੀਜ਼ ਪਲੀਜ਼।
ਤੇ ਜਸ਼ਨ ਨੇ ਮਾਫੀ ਮੇਰੇ ਤੋਂ ਐ ਮੰਗੀ ਜਾਂਦਾ ਕਿਉਂਕਿ ਮੈਨੂੰ ਕਹਿੰਦਾ ਸਕੈਚ ਲਿਆ ਦੇ। ਮੈਂ ਪੁੱਤ ਇੱਕ ਵਾਰੀ ਪੈਸੇ ਹੈ ਨਹੀਂਗੇ, ਹੱਥ ਤੰਗ ਆ। ਮੈਂ ਕਿਹਾ ਮੈਂ ਲਿਆ ਦੂੰਗੀ, ਮੈਂ ਕਿਹਾ ਖੜ ਜਾ, ਕੱਲ੍ਹ ਨੂੰ ਮੈਂ ਕਿਹਾ ਉੱਧਰ ਜਾਣਾ ਹਨਾ ਹਜੇ ਆਪਾਂ, ਤੇ ਫਿਰ ਮੈਂ ਤੈਨੂੰ ਕਲਰ ਲਿਆ ਦੂੰਗੀ। ਤਾਂ ਕਰਕੇ ਇਹਨੇ ਇੱਕ ਦੋ ਵਾਰੀ ਆਖਿਆ ਮੰਮੀ ਮੈਨੂੰ ਕਲਰ ਲਿਆ ਦੇ, ਕਲਰ ਲਿਆ ਦੇ। ਮੈਂ ਇਹਨੂੰ ਕਿਹਾ, ਮੈਂ ਪੁੱਤ ਖੜ ਜਾ, ਰੁਕ ਜਾ। ਤੇ ਜਸ਼ਨ ਨੇ ਆਟੇ ਦੇ ਵਿੱਚ ਚਿੱਠੀ ਪਾਈ ਅੱਜ, ਚਿੱਠੀ ਪਾ ਕੇ ਪਲੀਜ਼ ਪਲੀਜ਼ ਮੰਮੀ ਮੈਨੂੰ ਮਾਫ ਕਰ ਦੇ। ਮਾਫ ਕਰਨ ਵਾਲੀ ਕੀ ਗੱਲ ਯਾਰ, ਤੁਹਾਡੇ ਨਾਲ ਗੁੱਸੇ ਹੋ ਕੇ ਮੈਂ ਕਿੱਥੇ ਜਾਊਂਗੀ?
ਐ ਕੋਲ ਆ
ਹੂੰ
ਉਹ ਖੁੱਲਦੀ ਨਹੀਂ।
ਲੈ ਮੈਂ ਖੋਲ੍ਹ।
ਪਲੀਜ਼ the spelling ਗਲਤ ਹੈ।
ਪਲੀਜ਼ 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 ਮੰਮੀ ਮੈਨੂੰ ਮਾਫ ਕਰ ਦੇ। ਮਾਫ ਵਾਲੀ ਕਿਹੜੀ ਗੱਲ ਆ ਪੁੱਤ, ਸੋਥੋਂ ਬਿਨਾਂ ਕਿੱਥੇ ਜਾਊਂਗੀ ਮੈਂ, ਤੁਹਾਡੇ ਜੋਗਰੀ ਹੂੰ, ਤੁਹਾਡੇ ਨਾਲ ਹੀ ਇੱਕ ਜੀਣ ਦੀ ਵਜ੍ਹਾ ਮਿਲੀ ਹੈ ਮੈਨੂੰ, ਹੈਂ ਹੋਰ ਮੇਰਾ ਕੌਣ ਹੈ? ਸਾਡਾ ਜਸ਼ਨ ਤਾਂ ਐਂ ਚਿੱਠੀਆਂ ਲਿਖ ਲਿਖ ਕੇ ਬਰਿਆ ਲੈਂਦਾ ਮੈਨੂੰ, ਹਨਾ ਜਸ਼ਨ?
ਹੂੰ।
ਤੇ ਪ੍ਰੀਤ ਸਾਡੀ ਸੁੱਤੀ ਪਈ ਹੈ, ਜਿਉਂ ਸੁੱਤੀ ਆ ਉਹ ਮੰਨ ਕੇ ਚੱਲੋ 4 ਵਜੇ ਦੀ ਸੌਂ ਗਈ ਤੇ ਮੁੜ ਕੇ ਰਾਤ ਨੂੰ ਸੌਣੀ ਨਹੀਂ।
ਰਾਤ ਨੂੰ ਨੀਂਦ ਨਹੀਂ ਆਉਂਦੀ ਫਿਰ ਕੋਈ ਨਹੀਂ।
ਆਹ ਕੀ ਹੋਇਆ, ਭਮੱਕੜ ਆ ਗਿਆ ਨਾ,
ਐਡਾ ਵੱਡਾ
ਭਮੱਕੜ।
ਦਿਖਾਵਾਂ।
ਹਵਾ ਬਹੁਤ ਸੋਹਣੀ ਚੱਲੀ ਜਾਂਦੀ, ਮੀਂਹ ਪਿਆ ਕਹਿੰਦੇ ਇੱਧਰ ਰਾਮੇ ਬੰਨੀ ਅੱਜ ਮੀਂਹ ਹੈ ਜਸ਼ਨ।
ਅੱਛਾ, ਇੱਧਰ ਗਿਆ। ਹਾਏ, ਕੋਲੇ ਆ ਗਿਆ ਮੇਰੇ।
ਇਹ ਆਊ ਗਿਆ ਕੋਠੇ।
ਉੱਡਣ ਵਾਲਾ ਇਹ ਉਹ ਸੀ, ਉੱਡਣ ਵਾਲਾ ਇਹ ਅੰਮੀ ਜਿਹੜਾ ਵੀ ਹੈਗਾ।
ਹਾਂ ਉੱਡਣ ਵਾਲਾ ਹੀ ਹੈ ਇਹ।
ਮੰਮੀ, ਉਹ ਜਿਹੜੇ ਹੁੰਦੇ ਨੀ ਭੂਣ ਜੇ ਮੋਟੇ ਮੋਟੇ,
ਹਾਂ।
ਐਡੇ ਐਡੇ ਹੁੰਦੇ ਉਹਨਾਂ, ਮੈਂ ਨਾ ਉਹਨਾਂ ਦੇ ਬੱਚੇ ਦੇਖੇ ਆ।
ਆਹੋ, ਆਉਂਦੇ ਆ ਲੋਕ। ਕਿੱਥੇ ਦੇਖੇ?
ਮੇਰੀ ਸ਼ਰਟ ਤੇ ਚੜ੍ਹ ਰਹੇ ਸੀ ਇੱਕ ਦਿਨ, ਜੇ ਮੈਂ ਨਹਾ ਕੇ ਹਟੀ ਸੀ, ਮੈਂ ਆਪਦੀ ਸ਼ਰਟ ਨਹੀਂ ਚੱਕੀ ਸੀ ਗਲਤੀ ਨਾਲ, ਤੇ ਉਹ ਤੇ ਚੜ੍ਹ ਗਏ ਉਹਨਾਂ ਦੇ ਬੱਚੇ। ਨਾ
ਤੇਰੀ ਸ਼ਰਟ ਕਿੱਥੇ ਪਈ? ਥੱਲੇ ਪਈ ਸੀ ਸਿੱਟੀ?
ਚੜ੍ਹ ਗਏ ਫਿਰ।
ਫਿਰ ਇਹ ਛੋਟੇ ਬੱਚਿਆਂ ਤੋਂ ਵੱਡੇ ਬੱਚੇ ਬਣ ਜਾਂਦੇ ਆ ਹਨਾ, ਕੀੜੇ ਕੂੜੇ ਜੇ ਖਾ ਖਾ। ਬਸ ਜੀ ਆਟਾ ਗੁੰਨਦੇ ਆ ਆਪਾਂ ਹਨਾ। ਕੱਲ ਵੀਡੀਓ ਨਹੀਂ ਪਈ ਤੇ ਬਸ ਕੁਛ ਸ਼ਾਰਟ ਮੈਂ ਮਤਲਬ ਕੱਲ ਲਏ ਆ ਹਨਾ, ਮੰਮੀ ਨਾਲ ਅਸੀਂ ਮਾੜਾ ਜਿਹਾ ਕੰਮ ਗਏ ਸੀਗੇ ਤੇ ਉਹ ਸ਼ਾਰਟ ਮੈਂ ਐਡ ਕਰੂੰਗੀ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਹਨਾ, ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ ਤੇ ਸਪੋਰਟ ਬਣਾਓ ਹਨਾ। ਪਰ ਵਿਊ ਪਤਾ ਨਹੀਂ ਕੀ ਗੱਲ ਆ, ਬਹੁਤ ਘੱਟ ਆਉਣ ਲੱਗ ਗਏ।
ਹੂ ਸੀ।
ਜਸ਼ਨ ਨੂੰ ਮੈਂ ਕਹਿਣੀ ਆ ਨਹਾ ਆਊਗਾ ਜਸ਼ਨ, ਕਿ ਵੀਡੀਓ ਬਣਾ ਕੇ ਫੇਰ ਨਹਾ ਕੇ ਆਏਗਾ।
ਫਿਰ ਨਾ ਆਇਆ ਮੈਂ ਵੀਡੀਓ ਬਣਾ ਕੇ। ਤੇ ਅੰਮੀ ਮੇਰੇ ਵਾਸਤੇ ਹਲਦੀ ਵਾਲੇ ਪਰੌਂਠੇ ਬਣਾਈ।
ਹਲਦੀ ਵਾਲੇ ਪਰੌਂਠੇ ਕੌਣ ਖਾਂਦਾ ਹੁੰਦਾ ਹੈ?
ਮੈਂ ਮਿਰਚ ਨਾ ਪਾਈ, ਉਹਦੇ ਮਿਰਚ ਪਾਤੀ ਸੀ।
ਹਲਦੀ ਕਾਹਦੇ ਵਾਸਤੇ ਖਾਣੀ ਹੈ? ਕੋਈ ਹੋਰ ਨਾ ਅੰਦਰ ਨੁਕਸ ਪੈ ਜੇ, ਫੇਰ ਦਵਾਈਆਂ ਲੈਂਦੇ ਫਿਰਾਂਗੇ।
ਚੱਲ ਫਿਰ ਨੂਨ ਵਾਲੇ।
ਕੱਲੇ ਨੂੰ ਬਾਕੀ ਤੇਰੀ ਗਲਤ ਗੱਲ ਆ ਜਸ਼ਨ, ਇਹ ਤੂੰ ਮੇਰੀ ਗੱਲ ਸੁਣਦਾ ਹੀ ਨਹੀਂ ਜਮੀ। ਤੂੰ ਸਬਜ਼ੀ ਖਾਇਆ ਕਰ ਕੱਦੂ ਦੀ, ਠੰਡੀ ਸਬਜ਼ੀ ਬਾਟੀ ਭਰ ਕੇ ਸਬਜ਼ੀ ਦੀ ਖਾ ਲੈ। ਰੋਟੀ ਭਾਵੇਂ ਬਸ ਦੋ ਰੋਟੀਆਂ ਤੇ ਸਬਜ਼ੀ ਖਾ ਲੈ ਵਾਧੂ।
ਮੰਮੀ, ਆਲੂ ਪਕੌੜੇ ਦੀ ਬਣਾ ਲਾ, ਉਹ ਮੈਂ ਖਾ ਲੂੰ, ਪਰ ਗੰਢਿਆਂ ਦੀ ਤੇ ਕੱਦੂ ਦੀ ਨਾ ਵੇ।
ਤੇ ਫਿਰ ਹੁਣ ਮੇਰੀ ਗੱਲ ਸੁਣ, ਸਬਜ਼ੀ ਹੁਣ ਸੁੱਟਣੀ ਥੋੜੀ ਹੈ। ਨਾਨੇ ਨੇ ਤਾਂ ਆਪਣੇ ਵਾਸਤੇ ਕੱਦੂ ਲਿਆ ਕੇ ਦਿੱਤਾ ਤੇ ਆਪਾਂ ਧਰਦੇ ਨਹੀਂ, ਉਹਨੂੰ ਖਰਾਬ ਹੋ ਜੂ। ਨੀਂਦ ਬਹੁਤ ਉਹ ਚੀਜ਼ ਹੈ ਨਾ ਵੀ ਨੀਂਦ ਤੋਂ ਬਿਨਾਂ ਬੰਦਾ ਉਹ ਹੋ ਜਾਂਦਾ। ਹੁਣ ਮੈਨੂੰ ਨਾ ਮਤਲਬ ਮੈਂ ਦਿਨੇ ਸੁੱਤੀ ਨਹੀਂ ਨਾ, ਤੇ ਇੰਨੀ ਕੁ ਜ਼ਿਆਦਾ ਨੀਂਦ ਆਈ ਜਾਂਦੀ ਮੈਨੂੰ ਵੀ ਐਂ ਲੱਗਦਾ ਸੌਂ ਜਾ ਬਸ, ਰੋਟੀ ਰੂਟੀ ਖਾ ਕੇ ਟਾਈਮ ਨਾਲ। ਬਾਕੀ ਜੀ ਕੱਲ੍ਹ ਨੂੰ ਵੀ ਆਪਾਂ ਨਾ ਜੇ ਹੋ ਸਕਦਾ ਮੈਂ ਫੋਨ ਨਾਲ ਲੈ ਕੇ ਗਈ ਤਾਂ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਕੱਲ੍ਹ ਨੂੰ।
ਨਾਲ ਲੈ ਜੀ ਅੰਮੀ।
ਠੀਕ, ਕੱਲ੍ਹ ਨੂੰ ਆਪਾਂ ਵੀਡੀਓ ਸ਼ੇਅਰ ਕਰਾਂਗੇ ਨਾ ਉੱਧਰ ਪੰਜਾਬ ਦੇ ਪਿੰਡਾਂ ਦੀ। ਤੇ ਉਦੋਂ ਤਾਂ ਮੈਂ ਲੈ ਕੇ ਨਹੀਂ ਗਈ ਸੀ, ਭੈੜਾ ਲੱਗਦਾ।
ਮੰਮੀ, ਤੂੰ ਕਹੀ ਜਾਂਦੀ ਸੀ ਸਾਨੂੰ ਲੈ ਕੇ ਜਾਏਂਗੀ ਕਿ ਨਹੀਂ?
ਕਿੱਥੇ ਕਿੱਥੇ ਜਾਣਾ ਤੁਸੀਂ?
ਤੂੰ ਹੀ ਤਾਂ ਕਿਹਾ ਸੀ ਭੋਗ ਤੇ।
ਤੁਸੀਂ ਭੋਗ ਤੇ ਕਰਾਂਗੇ
ਮੰਮੀ, ਤੂੰ ਹੀ ਕਿਹਾ ਸੀ।
ਨਾ, ਮੈਂ ਭੋਗ ਦਾ ਥੋੜੀ ਆਖਿਆ ਤੁਹਾਨੂੰ।
ਕਿਹਾ ਤਾਂ ਸੀ।
ਉਹ ਉੱਥੇ ਜਵਾਕਾਂ ਦਾ ਕੀ ਕੰਮ ਹੁੰਦਾ? ਤੁਸੀਂ ਉੱਥੇ ਜਵਾਕਾਂ ਨੇ ਭੱਜਣਾ ਮਗਰ ਮੂਹਰੇ, ਉੱਥੇ ਜਵਾਕ ਹੋਣਗੇ ਹੋਰ।
ਮੈਂ ਤਾਂ ਅੰਦਰ ਬਹਿ ਜੂ।
ਕਿਹਦੇ ਕੋਲੇ?
ਅੰਦਰ।
ਗੁਰਦੁਆਰੇ ਦਾ ਭੋਗ।
ਫਿਰ ਤਾਂ ਰਹਿਣ ਦਿੰਦੀ ਹਾਂ, ਮੈਂ ਤਾਂ ਸਕੂਲ ਹੀ ਵਗ ਜੂੰਗੀ ਤਾਂ ਵਧੀਆ।
ਪੜ੍ਹ ਲਓ ਪੁੱਤ, ਮੇਰੀ ਤਾਂ ਹੁਣ ਜਾਣਾ ਜ਼ਰੂਰੀ ਹੈ, ਕੋਈ ਮਜਬੂਰੀ ਹੈ ਨਾ ਹਾਂ। ਜਦੋਂ ਆਪਦੇ ਤੇ ਵਕਤ ਪੈਂਦਾ ਵੀ ਸਾਰੇ ਗਮੀ ਸ਼ਾਦੀ 'ਚ ਸਾਰੇ ਜਾਣਾ ਪੈਂਦਾ। ਕਹਿੰਦੇ ਹੁੰਦੇ ਆ ਨਾ ਸਿਆਣੇ, ਕਹਿੰਦੇ ਵੀ ਵਿਆਹ ਸ਼ਾਦੀ 'ਚ ਜੇ ਬੰਦੇ ਤੋਂ ਕਿਤੇ ਨਹੀਂ ਜਾਈਦਾ ਨਾ, ਖੁਸ਼ੀ ਦੇ ਮੌਕੇ ਤੇ ਨਾ ਜਾਓ, ਪਰ ਵੀ ਜਿਹੜਾ ਇਹ ਵਕਤ ਹੁੰਦਾ, ਕਿਸੇ ਦੇ ਵੀ ਵਕਤ ਪਿਆ, ਅਗਲੇ ਦੇ ਦੁੱਖ 'ਚ ਖੜੋ ਸਾਰੇ ਜਣੇ।
ਹੂੰ।
ਤੇ ਸਿਆਣਿਆਂ ਦੀ ਕਹਾਵਤ ਹੈ। ਫਿਰ ਵੀ ਜਾਣਾ ਤਾਂ ਪਊਗਾ ਪੁੱਤ, ਘਰ ਦਾ ਜਮਾਈ ਭਾਈ ਸੀਗਾ, ਤੁਹਾਡੇ ਕਿਹੜਾ ਭੂਆ ਹੈਗੀ ਕੋਈ ਵੀ, ਤੇਰੇ ਡੈਡੀ ਦੀ ਕਿਹੜਾ ਕੋਈ ਭੈਣ ਹੈ, ਤੇ ਵੀ ਫਿਰ ਜਮਾਈ ਸੀ ਆਪਣੇ ਘਰ ਦਾ ਤਾਂ ਹੱਕ ਬਣਦਾ ਆਪਣਾ ਜਾਣ ਦਾ। ਜਾਵਾਂਗੇ, ਮੈਨੂੰ ਨਹੀਂ ਪਤਾ ਕੋਈ ਕੱਲਿਆਂ ਨੂੰ ਛੱਡ ਕੇ ਜਾਂਦੀ ਹਾਂ ਮੈਂ ਘਰੇ। ਦੇਖਾਂਗੇ ਕੀ ਬਣਦਾ, ਕੱਲ੍ਹ ਨੂੰ ਬਿਠਾ ਦਿਆਂਗੇ ਪਤਾ ਨਹੀਂ। ਚਲੋ ਜੀ, ਫੇਰ ਮਿਲਦੇ ਆਪਾਂ। ਲਓ ਜੀ, ਜਸ਼ਨ ਆਪਣਾ ਕਰੀ ਜਾਂਦਾ ਪੇੜੇ। ਕਹਿੰਦੀ ਮੰਮੀ ਮੈਂ ਪੇੜੇ ਬਣਾ ਬਣਾ ਰੱਖ ਦਿੰਨੀ ਐ। ਚੱਲ ਮੈਂ ਕਿਹਾ ਬਣਾ ਦੇ, ਫਿਰ ਮੈਂ ਫਟਾਫਟ ਰੋਟੀ ਲਾ ਲੂੰਗੀ। ਦੁੱਧ ਆਪਣਾ ਗਰਮ ਹੋਏ ਪਿਆ, ਤੁਹਾਨੂੰ ਪਤਾ ਸਬਜ਼ੀ ਆਪਣੀ ਬਿਲਕੁਲ ਰੈਡੀ ਹੈ। ਐਦਾਂ ਕਰਕੇ
ਮੇਰਾ ਚੀਮਾ ਹੈ ਮੰਮੀ। ਆ ਗਈ ਬਸ ਆਪਣੀ।
ਚੀਪਦੀਆਂ ਤਾਂ ਨਹੀਂ ਰੋਟੀਆਂ?
ਪੜੇਥ ਲਾਇਆ।
ਅੱਛਾ,
ਆ ਦੇਖ। ਮੇਰੀਆਂ ਬਣਾਈਆਂ ਰੋਟੀਆਂ ਕਦੇ ਨਹੀਂ ਚੁੱਕਦੀਆਂ।
ਸਹੀ ਗੱਲ ਹੈ, ਇਹ ਤਾਂ ਮੰਨਣੀ ਪਊਗੀ ਗੱਲ। ਦੂਜੀ ਧੋਤੀ ਪਈ ਹੈ ਤੇਰੀ ਉਹ ਕੈਪਰੀ ਜੀ, ਉਹ ਪਾ ਲਈ ਫਿਰ।
ਹਾਂ।
ਹੈਂ, ਅਲਮਾਰੀ 'ਚ ਰੱਖਤੀ ਸੀ ਮੈਂ ਤੈਅ ਲਾ ਕੇ ਉਦੋਂ। ਸ਼ਰਟ ਵੀ ਹੋਰ ਪਾ ਲਈ ਇਹਦੇ ਨਾਲ।
ਮੈਥੋਂ ਅੱਜ ਟੇਢੀਆਂ ਮੇਢੀਆਂ ਹੋ ਜਾਂਦੀਆਂ।
ਛੋਟੀਆਂ ਕਰ ਦੇ ਨਾ, ਮਤਲਬ ਪੇੜੇ ਜਿਹੇ ਬਣਾ ਦੇ, ਮੈਂ ਪਕਾ ਲੈਣੀ ਪਤਾ ਰੋਟੀ ਤਾਂ ਫਟਾਫਟ।
ਆਹ ਸੇ ਆ ਸੱਤਵਾਂ।
ਤੂੰ ਨਾ ਨਹਾਇਆ, ਮੇਰੀ ਗੱਲ ਮੰਨਦਾ ਤਾਂ ਨਹਾ ਕੇ ਤੇ ਆਪਦਾ ਰੋਟੀ ਖਾ ਲਾ ਜਿਹੜੀ ਖਾਣੀ ਹੈ, ਇੱਕ ਦੋ ਰੋਟੀਆਂ।
ਅੱਠਵਾਂ। ਅੱਠਵਾਂ। ਠੀਕ ਹੈ, ਮੈਂ ਜਾਇਆ ਮੈਂ ਪਹਿਲਾਂ ਉੱਥੇ ਕਿ ਤੜਕੇ ਜਾਊਂਗਾ।
ਕਿੱਥੇ ਜਾਣਾ ਤੂੰ? ਇਕੱਲੇ ਨੂੰ ਨਹੀਂ ਮੈਂ ਜਾਣ ਦਿੰਦੀ ਕਿਤੇ ਵੀ।
ਮੰਮੀ, ਤੈਨੂੰ ਰੋਟੀ ਬਣਾਉਣੀ ਪਊਗੀ, ਤੈਨੂੰ ਤਾਂ ਨਹਾਉਣਾ ਵੀ ਪਊਗਾ, ਤੈਨੂੰ ਤਾਂ ਰੋਟੀ ਖਾਣੀ ਵੀ ਪਊਗੀ, ਤੈਨੂੰ ਤਾਂ ਪਾਣੀ ਪਿਆਉਣਾ ਵੀ ਪਊਗਾ, ਤੈਨੂੰ ਤਾਂ ਦਾਲ ਪਾਉਣੀ ਵੀ ਪਊ।
ਕੱਲ੍ਹ ਨੂੰ ਲਿਆਵਾਂਗੇ, ਕੱਲ੍ਹ ਨੂੰ ਮੈਂ ਸਕੈਚ ਦਵਾ ਲਿਆਉਂਗੀ। ਮੈਂ ਜਾਣਾ ਉਹ ਵੀ ਸਵੇਰੇ ਸੰਦੇਹਾ ਹੀ ਜਾਣਾ, ਥੋੜ੍ਹਾ ਜਿਹਾ 7 ਕੁ ਵਜੇ ਕੰਮ ਹੈ।
ਠੀਕ।
ਉਹ ਮੈਂ ਤੈਨੂੰ ਸਕੈਚ ਲਿਆ ਦੂੰਗੀ, ਬਸ ਪ੍ਰੋਮਿਸ ਹੈ, ਤੇਰੇ ਨਾਲ ਵਾਅਦਾ ਹੋ ਗਿਆ। ਇਸ ਵੇਲੇ ਪਤਾ ਕੁੜੀਆਂ ਨਹੀਂ ਬਾਹਰ ਜਾਂਦੀਆਂ ਹੁੰਦੀਆਂ,
ਠੀਕ ਹੈ।
ਟਾਈਮ ਬਾਹਲਾ ਮਾੜਾ ਆਇਆ ਪਿਆ।
ਸਾਈਕਲ ਲਿਆਉਂਦਾ ਨਾ ਮੈਂ 2 ਮਿੰਟਾਂ ਚ ਮੰਮੀ ਨੂੰ।
ਸਾਈਕਲ ਵੀ ਨਹੀਂ ਪੁੱਤ, ਤੇਰਾ ਡੈਡੀ ਹੁੰਦਾ ਭਾਵੇਂ ਉਹਦੇ ਨਾਲ ਜਾ ਕੇ ਲੈ ਆਉਂਦਾ ਤੂੰ। ਇਸ ਵੇਲੇ ਕੁੜੀਆਂ ਬਾਹਰ ਨਹੀਂ ਜਾਂਦੀਆਂ ਹੁੰਦੀਆਂ ਘਰੋਂ ਬਾਹਰ, ਠੀਕ ਹੈ?
ਆ ਗਿਆ 7 8 ਆਪਣੇ।
ਤੇ ਕਰ ਦਈਏ ਫਿਰ ਪੁੱਤ ਐਂਡ ਆਪਾਂ ਵੀਡੀਓ ਦਾ, ਹਨਾ?
ਕਰਦੇ।
ਫਿਰ ਅਪਲੋਡ ਕਰਾਂਗੇ, ਸੌਰੀ, ਕਿੰਨਾ ਟਾਈਮ ਲੱਗ ਜੂਗਾ, ਹਨਾ? ਲਓ ਜੀ, ਤੇ ਆਪਣਾ ਇਧਰ ਕੰਮ ਆ, ਮੇਰਾ ਪੁੱਤ ਲੱਗਿਆ ਪਿਆ, ਫਟਾਫਟ ਲੱਗਿਆ ਪਿਆ। ਇਹਨੂੰ ਭੁੱਖ ਲੱਗ ਜਾਂਦੀ ਟਾਈਮ ਨਾਲ, ਤਾਂ ਕਰਕੇ।
ਮੈਂ ਆ ਦੇਖੀ।
ਖਰਾਬ ਹੋ ਗਈ, ਪੇੜਾ ਕਰ ਦੂੰਗੀ ਮੈਂ, ਦੁਬਾਰੇ ਕਰ ਦੂੰਗੀ ਪੇੜਾ।
ਇੱਕ ਮਿੰਟ, ਆ ਆਏ ਹੁੰਦਾ ਵੀ ਰੋਟੀ ਦਾ ਹਾਲ।
ਜਾ ਵੇ ਤੇਰੇ। ਤੇ ਚਲੋ ਜੀ, ਹਨਾ, ਆਪਾਂ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਪਲੀਜ਼ ਸਪੋਰਟ ਕਰੋ ਜੀ ਚੈਨਲ ਨਾਲ, ਹਨਾ। ਵਿਊ ਬਹੁਤ ਘੱਟ ਆਉਣ ਲੱਗੇ, ਪਤਾ ਨਹੀਂ ਕੀ ਗੱਲ ਹੋ ਗਈ। ਤੇ ਹਜੇ ਤਾਂ ਆਪਾਂ ਆਪਣੀ ਮੰਜ਼ਿਲ ਦੇ ਅੱਧ 'ਚ ਵੀ ਨਹੀਂ ਪਹੁੰਚੇ, ਹਨਾ। ਤੇ ਕਰ ਦਿਓ ਜੀ ਪਲੀਜ਼ ਸਪੋਰਟ, ਹਨਾ। ਚਲੋ ਤੁਹਾਡੀ ਸਪੋਰਟ ਨਾਲ ਹੀ ਸਾਡਾ ਚੈਨਲ ਹੈ। ਤੇ ਸੋਚਿਆ ਚਲੋ ਹਨਾ ਵੀ ਜਵਾਕੜੀ ਵਾਸਤੇ, ਹਨਾ, ਇਹਦੇ ਜਸ਼ਨ ਦਾ ਸੁਪਨਾ ਆਪਾਂ ਕਰ ਦਈਏ ਪੂਰਾ। ਤੇ ਬਾਕੀ ਮਿਹਨਤ ਕਰ ਰਹੇ ਹਾਂ ਜੀ, ਹਨਾ, ਮਿਹਨਤ ਦਾ ਫਲ ਹੀ ਮੰਗ ਰਹੇ ਹਾਂ ਆਪਾਂ ਵਾਹਿਗੁਰੂ ਤੋਂ ਵੀ ਅਸੀਂ ਮਿਹਨਤ ਕਰਦੇ ਸਾਨੂੰ ਫਲ ਦੇ, ਹਨਾ ਵਾਹਿਗੁਰੂ। ਤੇ ਬਾਕੀ ਜੀ ਹਨਾ, ਤੇ ਰੋਟੀ ਖਾਂਦੇ ਹਾਂ ਬਸ ਹੁਣ ਆਪਾਂ ਬਣਾ ਕੇ।
ਬਾਹਰ ਤੋਂ ਫਟ ਗਿਆ।
ਤੇ ਜਸ਼ਨ ਨੂੰ ਕਹਿੰਦੀ ਮੈਂ ਨਹਾ ਆਊਗਾ ਜਾ ਕੇ, ਤੇ ਮੈਂ ਰੋਟੀ ਲੱਗ ਜਾਣੀ ਫਟਾਫਟ, ਤੇ ਮੁੜ ਕੇ ਨਾ ਕਵੇਲਾ ਹੋ ਜਾਂਦਾ। ਬਾਕੀ ਮੀਂਹ ਜੇ ਤੋਂ ਬਾਅਦ ਭਮੱਕੜ ਆ ਜਾਂਦੇ ਹੈਗੇ ਮੌਸਮ 'ਚ, 2-3 ਦਿਨ ਨਾ ਭਮੱਕੜ ਜ਼ਿਆਦਾ ਆਉਣਗੇ। ਤੇ ਇੰਨੀ ਜ਼ਿਆਦਾ ਗਰਮੀ ਹੋਈ ਪਈ, ਹੁੰਮਸ ਹੋਈ ਪਈ ਬਹੁਤ ਜ਼ਿਆਦਾ। ਨਾ ਤਾਂ ਕੂਲਰ ਲਾਉਣੇ ਤਾਂ ਵੀ ਅੰਦਰ ਗਰਮੈਸ਼ ਆਈ ਜਾਂਦੀ, ਮੁੜਕਾ ਪਸੀਨੋ ਪਸੀਨੀ ਹੋਏ ਰਹਿੰਦੇ ਸਾਰਾ ਦਿਨ। ਤੇ ਚਲੋ ਜੀ, ਸਪੋਰਟ ਕਰ ਦਿਓ ਹਨਾ ਪਲੀਜ਼ ਆਪਣੇ ਚੈਨਲ ਨਾਲ। ਤੇ ਬਾਕੀ ਆਪਣੇ ਬਲੌਗ ਡੇਲੀ ਆਇਆ ਕਰਨਗੇ, ਹੁਣ ਆਪਾਂ ਮਿਸ ਨਹੀਂ ਕਰਦੇ ਹਨਾ ਇੱਕ ਦਿਨ ਵੀ। ਤੇ ਡੇਲੀ ਆਪਦਾ 10 ਮਿੰਟਾਂ ਦਾ, 15 ਮਿੰਟ ਦਾ ਬਲੌਗ ਆਪਾਂ ਅਪਲੋਡ ਕਰਾਂਗੇ। ਬਾਕੀ ਆਪਾਂ ਕੱਲ੍ਹ ਨੂੰ ਫੋਨ ਲੈ ਕੇ ਜਾਵਾਂਗੇ ਹਨਾ ਨਾਲ, ਤੇ ਆਪਾਂ ਤੁਹਾਨੂੰ ਮਤਲਬ ਵੀ ਜਿਵੇਂ ਕਿ ਆਪਾਂ ਇੱਥੋਂ ਜਾਵਾਂਗੇ ਹਨਾ ਗਿੱਦੜਬਾਹਾ, ਤੇ ਆਪਾਂ ਤੁਹਾਡੇ ਨਾਲ ਰਾਹ 'ਚ ਸ਼ਾਰਟ ਵਗੈਰਾ ਤੁਹਾਡੇ ਨਾਲ ਆਪਾਂ ਜ਼ਰੂਰ ਹਨਾ ਕੱਲ੍ਹ ਵਾਲੀ ਵੀਡੀਓ 'ਚ ਐਡ ਕਰਾਂਗੇ। ਤੇ ਪਲੀਜ਼ ਕੱਲ੍ਹ ਵਾਲੀ ਵੀਡੀਓ ਵੀ ਫੁੱਲ ਵਾਚ ਕਰ ਲਿਓ ਤੇ ਅੱਜ ਵਾਲੀ ਵੀ ਕਰ ਲਿਓ। ਤੇ ਕੱਲ੍ਹ ਵਾਲੀ ਸੌਰੀ ਜੀ ਹਨਾ, ਬਲੌਗ ਨਹੀਂ ਬਣਿਆ ਮੈਥੋਂ ਹਨਾ, ਕਿਉਂਕਿ ਕੱਲ੍ਹ ਹੋ ਜਾਂਦਾ ਕਈ ਵਾਰੀ ਘਰਾਂ ਦੀਆਂ ਕੋਈ ਦਿੱਕਤ ਪਰੇਸ਼ਾਨੀਆਂ ਹੋ ਜਾਂਦੀਆਂ। ਤੇ ਬਾਕੀ ਹੁਣ ਆਪਣੇ ਬਲੌਗ ਡੇਲੀ ਆਉਣਗੇ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਨੂੰ ਜੀ ਫੁੱਲ ਵਾਚ ਕਰ ਲਿਆ ਕਰੋ ਪਲੀਜ਼, ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਤੇ ਚਲਦੀ ਚਲਦੀ ਵੀਡੀਓ ਨੂੰ ਕਰ ਦਿਆ ਕਰੋ ਜੀ ਸ਼ੇਅਰ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।
ਕਿਸੇ ਹੋਰ ਵੀਡੀਓ ਦੇ ਨਾਲ।
ਵੀਡੀਓ ਦੇਖਣ ਲਈ ਜੀ ਧੰਨਵਾਦ ਜੀ।
ਵੀਡੀਓ ਦੇਖਣ ਲਈ ਬਹੁਤ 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 ਧੰਨਵਾਦ।